Bhraava Di Hatti ਦੇ ਉੱਤੇ ਜੀ ਧਮਾਕਾ ਸੇਲ ਕਰਤੀ ਜੀ। ਇਹ ਫੁਲਕਾਰੀਆਂ ਦੀ ਧਮਾਕਾ ਸੇਲ ਸਪੈਸ਼ਲ ਗੁਰਪੂਰਬ ਦੇ ਉੱਤੇ ਸਪੈਸ਼ਲ ਹਫਤੇ ਵਾਸਤੇ ਸੇਲ ਲਾਤੀ ਜੀ। ਇਹ ਗੁਰਪੂਰਬ ਦੇ ਉੱਤੇ ਸਪੈਸ਼ਲ ਹਫਤੇ ਵਾਸਤੇ ਸੇਲ ਲਾਤੀ ਜੀ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, YouTube ਤੇ ਤੇ Insta ਤੇ ਸਾਨੂੰ ਫੋਲੋ ਕਰੂਗਾ, ਵਧੀਆ ਵਧੀਆ ਕਮੈਂਟ ਕਰਕੇ ਭੇਜੂਗਾ। ਇਹ ਫੁਲਕਾਰੀਆਂ ਦੇਖੋ ਜੀ, ਬਹੁਤ ਹੀ ਰੇਟ ਬਸ ਉਹ ਕਰਤਾ ਜੀ। ਸਪੈਸ਼ਲ ਸਟਾਕ ਆਇਆ ਜੀ ਲਿਮਟਿਡ, ਇਹਦੇ ਵਿੱਚ ਲਿਮਟਿਡ ਸਟਾਕ ਆ ਗਿਆ ਸਾਡੇ ਕੋਲੇ। ਫਿਲਹਾਲ ਦੋ ਤਿੰਨ ਸੌ ਫੁਲਕਾਰੀ ਆਈ ਹੋਈ ਹੈ ਜੀ। ਸਪੈਸ਼ਲ ਤਿੰਨ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਸੇਲ ਹੈ ਜੀ ਇਹ। ਅੱਜ ਤਿੰਨ ਤਰੀਕ ਨੂੰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਗੁਰਪੂਰਬ ਦੇ ਉੱਤੇ ਸਪੈਸ਼ਲ ਸੇਲ ਚੱਲੀ ਜਾਂਦੀ ਹੈ ਜੀ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ, ਪੂਰੀ ਭਰਮੀ ਫੁਲਕਾਰੀ ਹੈ ਜੀ ਜਮਾ ਬਿਲਕੁਲ। ਸਾਨੂੰ YouTube ਤੇ ਵੱਧ ਤੋਂ ਵੱਧ ਫੋਲੋ ਕਰੋ ਤੇ Instagram ਦੇ ਉੱਤੇ ਫੋਲੋ ਕਰੋ ਜੀ। ਸਪੈਸ਼ਲ ਆਫਰ ਲਾਤੀ ਜੀ ਇਹ ਫੁਲਕਾਰੀਆਂ ਦੀ। ਸਪੈਸ਼ਲ ਆਫਰ ਜੀ ਉਹਨਾਂ ਵਾਸਤੇ ਜਿਹੜਾ ਸਾਨੂੰ ਵੱਧ ਤੋਂ ਵੱਧ ਫੋਲੋ ਕਰੂਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ। ਡਿਜ਼ਾਈਨ ਦੇਖੀ ਚਲੋ ਕਿੰਨੇ ਸ਼ਾਨ। ਆਹ ਦੇਖੋ ਜੀ, ਸਪੈਸ਼ਲ ਧਮਾਕੇ ਸੇਲ ਲਾਤੀ, ਧਮਾਕੇ ਸੇਲ। ਇਹ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਗੁਰਪੂਰਬ ਸੇਲ ਲਾਤੀ ਜੀ। ਸਪੈਸ਼ਲ ਗੁਰਪੂਰਬ ਸੇਲ, ਸਪੈਸ਼ਲ ਗੁਰਪੂਰਬ ਸੇਲ ਲਾਤੀ ਜੀ। ਡਿਜ਼ਾਈਨ ਦੇਖੀ ਜੋ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ। ਪੂਰੀ ਭਾਰੀ ਫੁਲਕਾਰੀ ਹੈ ਜੀ ਇਹ। ਮਾਰਕੀਟ ਦੇ ਵਿੱਚ ਆਮ ਹੀ ਇਹ ਅੱਠ ਨੌ ਸੌ ਰੁਪਏ ਦੀ ਫੁਲਕਾਰੀ ਵਿਕਦੀ ਹੈ ਜੀ। ਅੱਠ ਨੌ ਸੌ ਰੁਪਏ ਦੀ ਫੁਲਕਾਰੀ ਵਿਕਦੀ ਹੈ ਜੀ। ਡਿਜ਼ਾਈਨ ਦੇਖੀ ਚੱਲੋ, ਛੇਤੀ ਆ ਕੇ ਜੀ ਸਾਵੇਂ ਡਿਜ਼ਾਈਨ ਲਿਜਾਣੇ ਪੈਣਗੇ ਜੀ ਇਹ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਸਾਡੇ ਚੈਨਲ ਨੂੰ ਲਾਈਕ ਕਰੂਗਾ, ਉਹਦੇ ਵਾਸਤੇ ਸਪੈਸ਼ਲ ਆਫਰ ਹੈ ਜੀ ਇਹ। ਸਾਢੇ ਤਿੰਨ ਸੌ ਰੁਪਏ ਦੀ ਇੱਕ, ਹਜ਼ਾਰ ਦੀਆਂ ਤਿੰਨ ਕਰਤੀਆਂ ਜੀ। ਹਜ਼ਾਰ ਰੁਪਏ ਦੇ ਵਿੱਚ ਤਿੰਨ। ਡਿਜ਼ਾਈਨ ਦੇਖੀ ਚਲੋ ਕਿੰਨੇ ਸ਼ਾਨਦਾਰ ਡਿਜ਼ਾਈਨ ਹੈ ਜੀ। ਧਮਾਕਾ ਸੇਲ ਲਾਤੀ ਜੀ। ਮਾਲ ਬਸ ਬਿਲਕੁਲ Bhraava Di Hatti ਦਿੱਤੇ ਜੀ। ਤੁਹਾਨੂੰ ਪਤਾ ਹੈਗਾ ਸਾਡੇ ਕੋਲ ਪੀਸਾਂ ਦੀ ਸੇਲ ਵੀ ਚੱਲੀ ਜਾਂਦੀ ਹੈ ਜੀ। ਸੂਟਾਂ ਦੇ ਰੇਸ਼ਮੀ ਪੀਸ ਕਿਹੜੇ ਚੱਲਦੇ ਅੱਜ ਕੱਲ੍ਹ, ਔਰਗੰਜਾ ਵਗੈਰਾ ਦੇ ਦੋ ਸੌ ਦਾ ਸੂਟ ਹੈਗਾ ਜੀ ਉਹ ਉਹ ਵੀ ਚੱਲੀ ਜਾਂਦੀ ਹੈ ਸੇਲ, ਤੇ ਨਾਲ ਸਪੈਸ਼ਲ ਫੁਲਕਾਰੀਆਂ ਸੇਲ ਲਾਤੀ ਜੀ ਇਹ। ਹਜ਼ਾਰ ਦੀਆਂ ਤਿੰਨ ਕਰਤੀਆਂ ਜੀ, ਸਾਢੇ ਤਿੰਨ ਸੌ ਦੀ ਇੱਕ, ਹਜ਼ਾਰ ਦੀਆਂ ਤਿੰਨ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਡਿਜ਼ਾਈਨ, ਪੂਰੇ ਭਰਵੇਂ ਡਿਜ਼ਾਈਨ ਹੈ ਜੀ। ਪੂਰੇ ਪੂਰੇ ਭਰਵੇਂ ਡਿਜ਼ਾਈਨਾਂ ਦੇ ਵਿੱਚ ਹਜ਼ਾਰ ਰੁਪਏ ਦੀਆਂ ਤਿੰਨ ਕਰਤੀਆਂ ਜੀ ਸਪੈਸ਼ਲ ਇਹ। ਹਜ਼ਾਰ ਰੁਪਏ ਦੇ ਤਿੰਨ। ਸ਼ਾਨਦਾਰ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਇਹਦੇ ਵਿੱਚ ਐ ਪਿਆ। ਪੂਰਾ ਭਰਮਾ ਕੰਮ ਹੈ ਜੀ। ਆਮ ਹੀ ਫੁਲਕਾਰੀ ਅੱਠ ਨੌ ਸੌ ਦੀ ਵਿਕਦੀ ਹੈ ਜੀ। ਸਾਡੇ ਕੋਲੇ ਸੇਲ ਦੇ ਉੱਤੇ ਹਜ਼ਾਰ ਦੀਆਂ ਤਿੰਨ ਕਰਤੀਆਂ ਜੀ। ਹਜ਼ਾਰ ਹਜ਼ਾਰ ਦੀ ਫੁਲਕਾਰੀ ਵਿਕਦੀ ਹੈ ਜੀ ਇਹ। ਹਜ਼ਾਰ ਦੀਆਂ ਤਿੰਨ ਕਰਤੀਆਂ ਜੀ, ਦੋ ਵੀ ਛੱਡੀਆਂ, ਤਿੰਨ ਕਰਤੀਆਂ ਹਜ਼ਾਰ ਦੀਆਂ ਸਪੈਸ਼ਲ ਸੇਲ ਦੇ ਉੱਤੇ ਜੀ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਸਾਡੇ ਚੈਨਲ ਨੂੰ ਲਾਈਕ ਕਰੂਗਾ।
ਇੰਸਟਾਗ੍ਰਾਮ ਦੇ ਉੱਤੇ ਤੇ YouTube ਦੇ ਉੱਤੇ ਫਾਲੋ ਫੋਲੋ ਕਰੋ ਤੇ ਸਾਢੇ ਤਿੰਨ ਸੌ ਦੀ ਇੱਕ, ਹਜ਼ਾਰ ਦੀਆਂ ਤਿੰਨ ਫੁਲਕਾਰੀਆਂ ਲੈ ਕੇ ਜਾਓ ਜੀ। ਸਪੈਸ਼ਲ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਜੀ, ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ ਫੁਲਕਾਰੀਆਂ ਦੇਖੋ ਭਾਰੀਆਂ, ਇੱਕ ਤੋਂ ਇੱਕ ਵਧੀਆ ਜੀ, ਪੂਰੀ ਵਧੀਆ ਹੈਵੀ ਕੁਆਲਿਟੀ ਉੱਤੇ ਪੂਰੀ ਹੈਵੀ ਬਣੀ ਹੋਈ ਹੈ ਜੀ ਸਾਰੀ ਇਹ। ਹਜ਼ਾਰ ਦੀਆਂ ਤਿੰਨ ਕਰਤੀਆਂ ਜੀ ਸਪੈਸ਼ਲ। ਫੁੱਲ ਰੰਗ ਡਿਜ਼ਾਈਨ ਇਹਦੇ ਵਿੱਚ ਪੂਰਾ ਡਿਜ਼ਾਈਨ ਹੈ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਜੀ ਪੂਰਾ ਭਰਵੇਂ ਡਿਜ਼ਾਈਨਾਂ ਦੇ ਵਿੱਚ। ਫੁੱਲ ਸਟਾਕਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਕੇਰਾਂ ਫਿਲਹਾਲ। ਇਹ ਸੇਲ ਪੰਦਰਾਂ ਨਵੰਬਰ ਤੱਕ ਹੈ ਜੀ, ਸਪੈਸ਼ਲ ਪੰਦਰਾਂ ਨਵੰਬਰ ਤੱਕ ਭਾਰੀ ਸੇਲ ਚੱਲੀ ਜਾਂਦੀ ਹੈ ਜੀ। ਉਸ ਤੋਂ ਬਾਅਦ ਮਾਲ ਸਟਾਕ ਮਿਲ ਤੇ ਡਿਪੈਂਡ ਤੇ ਮਿਲ ਮਿਲ ਬਣੂਗਾ, ਜੇ ਮਾਲ ਹੋਰ ਆ ਗਿਆ ਤਾਂ ਸੇਲ ਅੱਗੇ ਵਧ ਸਕਦੀ ਹੈ ਜੀ। ਇਹ ਨਹੀਂ, ਪੰਦਰਾਂ ਨਵੰਬਰ ਤੱਕ ਸੇਲ ਚੱਲ ਰਹੀ ਹੈ ਜੀ। ਹਜ਼ਾਰ ਦੀਆਂ ਤਿੰਨ, ਸਾਢੇ ਤਿੰਨ ਸੌ ਦੀ ਇੱਕ। ਹੁਣ ਕਿੰਨੀਆਂ ਮਰਜ਼ੀ ਲਿਜਾ ਸਕਦੇ ਹੋ ਜੀ, ਕਿਸੇ ਨੇ ਵੇਚਣ ਵਾਸਤੇ ਲਿਜਾਣੀਆਂ ਇਕੱਠੀਆਂ ਤਾਂ ਇਹੀ ਰੇਟ ਹੈ ਜੀ, ਜਿੰਨੀਆਂ ਮਰਜ਼ੀ ਲਿਜਾ ਸਕਦਾ ਹੈਗਾ। ਚਾਹੇ ਦਸ ਲਿਜਾ ਕੇ ਚਾਹੇ ਵੀਹ ਲੈ ਕੇ ਜਾਓ। ਸਟਾਕ ਕੇਰਾਂ ਫਿਲਹਾਲ ਦੋ ਤਿੰਨ ਸੌ ਫੁਲਕਾਰੀ ਆਈ ਹੋਈ ਹੈ ਸਾਡੇ ਕੋਲ ਜੀ, ਜਿੰਨੀ ਮਰਜ਼ੀ ਜਾ ਸਕਦੇ ਹੋ। ਹੁਣ ਤਾਂ ਡਿਜ਼ਾਈਨ ਦੇਖੀ ਚੱਲੋ ਜੀ ਸਾਰੇ। ਸਾਢੇ ਤਿੰਨ ਸੌ ਦਾ ਇੱਕ ਪੀਸ ਤੇ ਹਜ਼ਾਰ ਦੀਆਂ ਤਿੰਨ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਸਟਾਕ ਹੁਣ ਤਾਂ ਫੁੱਲ ਆਇਆ ਹੋਇਆ ਜੀ ਇਹਦੇ ਵਿੱਚ, ਫੁੱਲ ਸਟਾਕ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਹਜ਼ਾਰ ਦੀਆਂ ਤਿੰਨ ਕਰਤੀਆਂ ਜੀ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ। ਡਿਜ਼ਾਈਨ ਵੱਖੋ ਵੱਖਰੇ ਆ ਸਭ, ਇੱਕ ਇੱਕ ਡਿਜ਼ਾਈਨ ਦੀਆਂ ਚਾਰ ਚਾਰ ਪੰਜ ਪੰਜ ਲੈਣੀਆਂ ਉਹ ਵੀ ਮਿਲ ਸਕਦੀਆਂ ਜੀ। ਇੱਕ ਡਿਜ਼ਾਈਨ ਦੀਆਂ ਜਿੰਨੀਆਂ ਮਰਜ਼ੀ ਲੈ ਲਓ ਜੀ ਹੁਣ ਤਾਂ। ਆਹ ਦੇਖੋ ਜੀ, ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ, ਸਟਾਕ ਫੁੱਲ ਕੁਆਂਟੀਟੀ 'ਚ ਸਟਾਕ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਵੇਲਾ ਚੱਲੀ ਜਾਂਦਾ ਜੀ। Bhraava Di Hatti, western road, Maur Mandi.